ਹਰੇਕ ਕੰਮ ਦੀ ਖਾਤਰ ਮੋਰਚੇ ਵੀ ਲਾਏ ਸਰਕਾਰਾਂ ਦੇ ਖਿਲਾਫ, ਪਰ ਮੈਂ ਹੈਰਾਨ ਹੈ ਵੀ ਐਸਾ ਹਾਲਤ ਨਹੀਂ ਮੈਂ ਦੇਖੀ ਕਦੀ ਵੀ, ਜਿਹੜਾ ਬੋਲਦਾ ਉਹਨੂੰ ਚੱਕ ਅੰਦਰ ਠੋਕ ਦੋ। ਇਹ ਤਾਂ ਉਹਨੂੰ ਪਤਾ ਹਰਜੋਤ ਬੈਂਸ ਨੂੰ ਵੀ ਜਾਂ ਪਹਿਲਾ ਇਲੈਕਸ਼ਨ ਤੇ ਬਚਿੱਤਰ ਜਿਹੜਾ ਮੇਰੇ ਕੋਲ ਮੇਟ ਹੁੰਦਾ ਤੇ ਇੱਥੇ ਪੀਡਬਲਯੂਡੀ, ਅੱਜ ਹਵਾ 'ਚ ਕਿਤੇ ਕਿਤੇ ਪਹੁੰਚ ਗਏ, ਬੈਂਸ ਸਾਹਿਬ ਕਿਤੇ ਕਿਤੇ ਪਹੁੰਚ ਗਏ ਤੇ ਅਸੀਂ ਉੱਥੇ ਹੀ ਹੈ। ਉਹ ਹੁਣ ਤਾਂ ਪੁੱਤ ਮੇਰਿਆ ਸਟੇਜਾਂ ਤੇ ਤਾਂ ਕਿਆ ਬੋਲਣਾ, ਤੂੰ ਫੋਨ ਤੇ ਗੱਲ ਕਰਕੇ ਦੱਸ ਕਿਸੇ ਨਾਲ ਵੀ ਆਹ ਗੱਲ ਆ, ਦੇਖ ਤੈਨੂੰ ਕਿਆ ਨਜ਼ਾਰਾ ਮਿਲਦਾ। ਸਰਕਾਰ ਦੀ ਪਾਵਰ ਦੱਸੂ, ਲੋਕਾਂ ਦੀ ਭਾਵਨਾ ਦੱਸੂ, ਲੋਕਾਂ ਦੇ ਦਿਲ ਹਿਰਦੇ ਦੱਸੂ ਵੀ ਕਿਆ ਹੋਣਾ।
ਫਿਰ ਜਿਹੜੇ ਤੁਹਾਡੇ ਪਿੰਡ ਦੇ ਮੁੰਡੇ ਆ, ਹੁਣ ਨੌਜਵਾਨ ਆ, ਇਹਨਾਂ ਨੂੰ ਸੁਚੇਤ ਕਰਿਆ ਕਰੋ ਅਜਿਹੀਆਂ ਚੀਜ਼ਾਂ ਤੋਂ, ਫਿਰ ਦੱਸਿਆ ਕਰੋ ਇਹਨਾਂ ਨੂੰ।
ਹਾਂਜੀ, ਮੈਨੂੰ ਕਿਆ ਗੱਲ ਪੜਾਣੀ, ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਾ ਦੀ ਇਹਨੇ ਸਰਕਾਰਾਂ ਦੇ। ਐਸੇ ਬੂਟੇ ਤੇ ਬੈਠੇ ਦੀ ਗੱਲ ਹੈ।
ਹੂੰ
ਮੈਂ ਸਾਹਿਬ ਨਾਲ ਮੈਂ ਗੱਲ ਕੀਤੀ, ਉਹ ਕਹਿੰਦਾ ਬਾਬਾ ਮੇਰੇ ਨਾਲ ਨਹੀਂ ਗੱਲ ਕਰਨੀ ਇਹ। ਮੈਂ ਕਿਹਾ ਤੁਸੀਂ ਮੇਰੇ ਕੋਲ ਚਾਰ ਪੰਜ ਦਿਨ, ਚਾਰ ਪੰਜ ਵਜੇ, ਛੇ ਸੱਤ ਵਜੇ ਪਹਿਲਾਂ ਆ ਲਏ ਇਲੈਕਸ਼ਨਾਂ ਤੋਂ,
ਹੂੰ
ਹੁਣ ਮੇਰੀ ਸੁਣਦੇ ਨਹੀਂ ਹੈ।
ਹੂੰ
ਕਹਿੰਦੇ ਆਹ ਗੱਲ ਨਹੀਂ ਮੇਰੇ ਨਾਲ ਕਰਨੀ। ਪ੍ਰੈਸ ਰਿਪੋਰਟਰ ਹੈ, ਤੁਹਾਨੂੰ ਪਤਾ ਕਿੱਥੇ ਕਿੱਥੇ ਕਿਆ ਬੀਤਿਆ ਕਰਦੀ, ਤੁਹਾਨੂੰ ਪੂਰੇ ਪੰਜਾਬ ਦਾ ਕਿ ਇੰਡੀਆ ਦਾ ਪਤਾ ਤੁਹਾਨੂੰ ਹੋ ਨਹੀਂ ਰਿਹਾ।
ਹੂੰ ਹੂੰ
ਤੁਸੀਂ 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 ਕੀ ਨਹੀਂ ਬੋਲਦੇ, ਹੋ ਨਹੀਂ ਰਿਹਾ। ਪੂਰੇ ਪੰਜਾਬ ਦਾ ਕਿ ਇੰਡੀਆ ਦਾ ਪਤਾ ਤੁਹਾਨੂੰ ਹੋ ਨਹੀਂ ਰਿਹਾ।
ਹੂੰ।
ਤੁਸੀਂ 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 ਕੀ ਨਹੀਂ ਬੋਲਦੇ, ਹੋ ਨਹੀਂ ਰਿਹਾ।
ਬਾਬਾ ਜੀ, ਪਹਿਲਾਂ ਸੰਘਰਸ਼ ਕਰਦੇ ਰਹੇ ਹੋ, ਫਿਰ ਹੁਣ ਡਰ ਕਿਉਂ ਲੱਗਦਾ?
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡਾਂ ਦੇ ਵਿੱਚ ਘੁੰਮਦੇ ਆਏ ਕਿ ਦੇਖੀਏ ਪਿੰਡਾਂ ਦੇ ਵਿੱਚ ਕੀ ਬਾਕੀ ਰਹਿ ਗਿਆ, ਕਿਉਂਕਿ ਪਿੰਡ ਸ਼ਾਨ ਹੁੰਦੇ ਸੀ, ਪਿੰਡਾਂ ਦੀਆਂ ਬਜ਼ੁਰਗ ਸ਼ਾਨ ਹੁੰਦੇ ਸੀ, ਪਿੰਡਾਂ ਦੀ ਸ਼ਾਨ ਹੁੰਦੇ ਸੀ ਪਿੱਪਲ, ਦਰਖਤ ਜੋ ਮੋੜਾਂ ਦੇ ਉੱਤੇ ਲੱਗੇ ਹੋਏ ਸੀ, ਦਰਖਤ ਜੋ ਗਲੀਆਂ ਦੇ ਉੱਤੇ ਲੱਗੇ ਹੋਏ ਸੀ, ਜਿੱਥੇ ਬਜ਼ੁਰਗ ਜਾਂ ਲੋਕ ਇਕੱਠੇ ਹੋ ਕੇ ਬੈਠਦੇ ਸੀ। ਅਜਿਹਾ ਇੱਕ ਨਜ਼ਾਰਾ ਵੇਖਣ ਨੂੰ ਮਿਲਿਆ ਤੇ ਆਪਾਂ ਬਾਬਾ ਜੀ ਦੇ ਕੋਲੇ ਆ ਗਏ, ਆਪਾਂ ਗੱਲਬਾਤ ਕਰ ਲਈਏ ਕਿਉਂਕਿ ਇੱਥੇ ਲੰਘ ਰਹੇ ਸੀ, ਕੋਈ ਅਚਨਚੇਤ ਹੀ ਆਪਣੀ ਮੁਲਾਕਾਤ ਹੋਈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੁਰਾਣੇ ਸਮਿਆਂ ਦੇ ਵਿੱਚ ਵੇਖਿਆ ਜਾਂਦਾ ਸੀ ਕਿ ਪਿੰਡਾਂ 'ਚ ਸੱਥਾਂ ਲੱਗਦੀਆਂ ਸੀ, ਬਜ਼ੁਰਗ ਨੌਜਵਾਨ ਇਕੱਠੇ ਹੋ ਕੇ ਬੈਠਦੇ ਸੀ। ਅੱਜ ਇੱਥੇ ਲੰਘੇ ਜਾਂਦੇ ਸੀ, ਬਾਬਾ ਜੀ ਹੋਣੀ ਮਿਲ ਗਏ। ਬਾਬਾ ਜੀ, ਅੱਜ ਫੇਰ ਤੁਸੀਂ ਇੱਕ ਪੁਰਾਣੀ ਯਾਦ ਜਿਹੜੀ ਤਾਜ਼ਾ ਕਰ ਦਿੱਤੀ ਕਿ ਜਦੋਂ ਸਿਆਣੇ ਜਾਂ ਨਿਆਣੇ ਦਰਖਤਾਂ ਦੇ ਥੱਲੇ ਬੈਠੇ ਹੁੰਦੇ ਸੀ ਪਿੰਡਾਂ ਦੇ ਵਿੱਚ, ਕਿਸ ਤਰ੍ਹਾਂ ਅੱਜ ਬੈਠੇ ਹੋਏ, ਤੁਸੀਂ ਬੜਾ ਆਨੰਦ ਆਇਆ ਤੁਹਾਨੂੰ ਵੇਖ ਕੇ, ਤੁਹਾਨੂੰ ਕਿਵੇਂ ਲੱਗ ਰਿਹਾ?
ਆਨੰਦ ਤੁਹਾਨੂੰ ਕਿਆ ਆਣਾ, ਹੁਣ ਕਿਆ ਆਨੰਦ ਆਣਾ।
ਹੁਣ ਸਮਾਂ ਅਸੀਂ ਪ੍ਰਤਾਪ ਸਿੰਘ ਕੈਰੋਂ ਤੇ ਲਾ ਗਿਆ ਉੱਨੀ ਸੌ ਬਾਹਠ ਤੋਂ ਲਾਓ, ਪੰਜਾਬੀ ਸੂਬੇ ਦਾ ਮੋਰਚਾ ਲਾਇਆ ਮਾਸਟਰ ਤਾਰਾ ਸਿੰਘ ਨੇ, ਫਤਿਹ ਸਿੰਘ ਨੇ।
ਹੂੰ
ਜਦ ਤੋਂ ਅਸੀਂ ਜੇਲ੍ਹਾਂ ਕੱਟਦੇ ਪੰਥ ਦੀ ਖਾਤਰ, ਪੰਜਾਬ ਦੀ ਖਾਤਰ। ਅੱਜ ਸਰਕਾਰਾਂ ਕੈਰੋਂ ਮੁਲਕ ਆਜ਼ਾਦ ਹੋਣ ਤੋਂ ਲਾਗਾ ਹੁਣ ਤੱਕ ਦਾ ਸਮਾਂ ਵੀ ਸਤਾਰਾਂ ਦੇ ਸਰਕਾਰਾਂ ਦੇ ਨੌ ਗਿਣ ਲਓ, ਪਰ ਸਰਕਾਰਾਂ ਤੇ ਮੈਂ ਤਾਂ ਹੈਰਾਨ ਰਹਿ ਗਿਆ ਵੀ ਅਸੀਂ ਸਰਕਾਰਾਂ ਸਾਰੀਆਂ ਹੰਢਾਈਆਂ, ਅਸੀਂ ਮੋਰਚੇ ਵੀ ਲਾਏ, ਅਸੀਂ ਸਭ ਕੁਝ ਕੀਤਾ ਲੋਕਾਂ ਦੇ ਪਬਲਿਕ ਦੀ ਖਾਤਰ, ਪੰਥ ਦੀ ਖਾਤਰ, ਜ਼ਿਮੀਂਦਾਰਾਂ ਦੀ ਖਾਤਰ, ਹਰੇਕ ਕੰਮ ਦੀ ਖਾਤਰ ਮੋਰਚੇ ਵੀ ਲਾਏ ਸਰਕਾਰਾਂ ਦੇ ਖਿਲਾਫ।
ਹੂੰ ਹੂੰ
ਮੈਂ ਹੈਰਾਨ ਹੈ ਵੀ ਐਸਾ ਹਾਲਤ ਨਹੀਂ ਮੈਂ ਦੇਖੀ ਕਦੀ ਵੀ ਜਿਹੜਾ ਬੋਲਦਾ ਉਹਨੂੰ ਚੱਕ ਅੰਦਰ ਠੋਕ ਦੋ।
ਹੂੰ
ਇਹੋ ਜਿਹੀ ਸਰਕਾਰ ਮੈਂ ਕੈਰੋਂ ਤੇ ਲੱਗਾ, ਕੈਰੋਂ ਮਾੜਾ ਬੰਦਾ ਕਹਿੰਦੇ ਤੇ, ਪਰ ਉਹਨੇ ਵੀ ਸਾਨੂੰ, ਅਸੀਂ ਬੜੇ ਸੰਘਰਸ਼ ਕੀਤੇ, ਕੈਰੋਂ ਨੇ ਵੀ ਸਾਨੂੰ ਅੰਦਰ ਨਹੀਂ ਕੀਤਾ।
ਪ੍ਰਤਾਪ ਸਿੰਘ ਕੈਰੋਂ। ਹੂੰ
ਅਸੀਂ ਪੰਜਾਬੀ ਸੂਬੇ 'ਚ ਮੋਰਚੇ ਗਏ ਹਾਂ, ਧਰਮ ਦੀ ਖਾਤਰ ਗਏ ਹਾਂ, ਪਰ ਪ੍ਰਤਾਪ ਸਿੰਘ ਕੈਰੋਂ ਨੇ ਸਾਨੂੰ ਕਿਸੇ ਬਲੇਮ ਲਾ ਕੇ ਅੰਦਰ ਨਹੀਂ ਕੀਤਾ।
ਪੰਜਾਬੀ ਸੂਬਾ ਮੋਰਚਾ ਲੜਿਆ ਹੋਇਆ ਤੁਸੀਂ?
ਲੜਿਆ ਸੀ ਮੈਂ, ਜੇਲ੍ਹਾਂ ਕੱਟੀਆਂ, ਮੈਂ ਜੇਲ੍ਹ ਕੱਟੀ ਹੈ, ਐਮਰਜੈਂਸੀ ਜੇਲ੍ਹ ਕੱਟੀ ਉੱਨੀ ਸੌ ਤਿਹੱਤਰ 'ਚ।
ਹੂੰ ਹੂੰ
ਫਿਰ ਧਾਰਾ ਪੱਚੀ ਸਾਡੀ ਹੈ, ਧਾਰਾ ਪੱਚੀ ਸਾਡੀ ਹੈ। ਅਸੀਂ ਵੀ ਸਾਨੂੰ ਸੰਵਿਧਾਨ 'ਚ ਸਿੱਖਾਂ ਨੂੰ ਸਿੱਖ ਨਹੀਂ ਲਿਖਿਆ ਵਾ, ਸਾਨੂੰ ਸਿੱਖ ਲਿਖੋ, ਸਾਡੀ ਸਾਡਾ ਸਾਡੀ ਬਰਾਦਰੀ ਲਿਖੋ ਵੀ ਸਿੱਖ ਕੌਮ ਹੈ, ਇਹ ਵੀ ਸਿੱਖ ਕੌਮ ਹੈ ਇੱਕ। ਸਾਨੂੰ ਅਸੀਂ ਸੰਘਰਸ਼ ਕੀਤਾ, ਅਸੀਂ ਧਾਰਾ ਪੱਚੀ ਦੇ ਧਾਰਾ ਪੱਚੀ ਸਾਡੀ, ਸਾਨੂੰ ਜੇਲ੍ਹ ਮਿਲੀ।
ਹੂੰ
ਜੇਲ੍ਹ ਇੰਦਰਾ ਗਾਂਧੀ ਨੇ ਸੁਝਾਅ ਪੁੱਛਿਆ ਬਾਹਰਲਿਆਂ ਮੁਲਕਾਂ ਤੇ ਵੀ ਜਿਨ੍ਹਾਂ ਨੇ ਸੰਵਿਧਾਨ ਸਾੜਤਾ ਉਹਨਾਂ ਨੂੰ ਸਜ਼ਾ ਦੱਸੋ ਕਿਹੜੀ ਦੇਈਏ, ਕਿਆ ਕਿਆ ਉਹਨਾਂ ਦਾ ਵਰਤਾਰਾ ਕਰੀਏ। ਇੰਦਰਾ ਗਾਂਧੀ ਕਹਿੰਦੀ ਵੀ ਹੁਣ ਇਹਨਾਂ ਨੂੰ ਦੇਸ਼ ਨਿਕਾਲਾ ਦਿਓ, ਕਾਲੇ ਪਾਣੀ ਕਰੋ।
ਹੂੰ ਹੂੰ
ਅਸੀਂ ਕਿਹਾ ਸਾਨੂੰ ਪ੍ਰਸ਼ਾਦਾ ਛਕਣਾ ਤਾਂ ਸਿੰਘ ਹੈ, ਅਸੀਂ ਤਾਂ ਗੁਰੂ ਦਸਵੇਂ ਪਾਤਸ਼ਾਹ ਦੀ ਫੌਜ ਹੈ, ਅਸੀਂ ਤਾਂ ਜਿੱਥੇ ਜਾਣਾ ਉੱਥੇ ਹੀ ਰੰਗ ਲਾਣਾ, ਅਸੀਂ ਸਾਨੂੰ ਜਿੱਥੇ ਮਰਜ਼ੀ ਭੇਜ ਦਿਓ।
ਹੂੰ ਹੂੰ ਹੂੰ
ਅਸੀਂ ਉਸ ਤੋਂ ਬਾਅਦ ਧਰਮ ਯੁੱਧ ਮੋਰਚਾ ਲੱਗਿਆ।
ਹੂੰ
ਆਹ ਗੱਲ ਤੁਸੀਂ ਮੈਂ ਤੁਹਾਨੂੰ ਪਹਿਲਾਂ ਪਹਿਲਾਂ ਇਹ ਗੱਲ ਸੁਣਾ ਦੇਵਾਂ, ਸੋਚਿਆ ਸਰਕਾਰਾਂ ਦੀਆਂ।
ਹੂੰ
ਤੁਸੀਂ ਕਹੇ ਤੈਂ ਪਹਿਲੇ ਸ਼ੁਰੂਆਤ ਕੀਤੀ ਹੈ ਵੀ ਅਸੀਂ ਪੁਰਾਣਾ ਜ਼ਮਾਨਾ ਸੁਣਿਆ ਹੈ ਵੀ ਬੋਹੜ ਹੁੰਦੇ ਤੇ ਸੱਥਾਂ 'ਚ ਮੁੰਡੇ ਬੰਦੇ ਬਜ਼ੁਰਗ ਬੈਠਦੇ ਤੇ, ਅੱਛੇ ਬਜ਼ੁਰਗ ਤੇ ਗੱਲਾਂ ਬਾਤਾਂ ਹੁੰਦੀਆਂ ਤੀਆਂ,
ਹੂੰ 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 ਸਲਾਹਾਂ ਹੁੰਦੀਆਂ ਸੀ,
ਸਲਾਹਾਂ ਹੁੰਦੀਆਂ ਤੀਆਂ, ਵਿਚਾਰਧਾਰਾ ਹੁੰਦੀਆਂ ਤੀਆਂ, ਆਪਣੇ ਭਾਈਚਾਰੇ ਬਾਰੇ ਕੋਈ ਸੋਚਾਂ ਵਾਚਾਂ ਗੱਲਾਂ ਹੁੰਦੀਆਂ ਤੀਆਂ।
ਹੂੰ ਹੂੰ
ਅੱਜ ਤੁਸੀਂ ਨੌਜਵਾਨ ਮੁੰਡੇ, ਤੁਸੀਂ ਪ੍ਰੈਸ ਰਿਪੋਰਟਰ ਹੈ, ਤੁਸੀਂ ਫਿਰਦੇ ਤੁਰਦੇ ਆ, ਉਹ ਸੀਨ ਦੇਖਿਆ ਕਿਤੇ ਪਾਸੇ ਕਿਤੇ ਪਿੰਡ 'ਚ ਹੈਗਾ?
ਹੂੰ ਬਿਲਕੁਲ ਨਹੀਂ, ਨਹੀਂ ਹੈ, ਨਹੀਂ ਹੈ ਜੀ, ਹੂੰ
ਨਹੀਂ ਛੱਡਿਆ। ਉਹ ਜੇ ਸਾਂਝੀ ਜਗ੍ਹਾ ਤੇ ਤਾਂ ਨਿਲਾਮ ਕਰਤੀ, ਜੇ ਸਾਂਝੀ ਸਭਾ ਸਾਂਝੀ ਜਗ੍ਹਾ ਦੇ ਵਿੱਚ ਸਮਾਨ ਤਾਂ ਨਾ ਸਰਕਾਰਾਂ ਨੇ ਉਹਨਾਂ ਨੂੰ ਕਿਸੇ ਉਹਦੇ ਦਾਇਰੇ 'ਚ ਲੈ ਕੇ ਨਿਲਾਮ ਕਰਦੇ, ਪਿੱਪਲ ਕਿੱਥੇ ਮਿਲਣੇ ਸਾਨੂੰ?
ਹੂੰ ਹੂੰ
ਮੈਂ ਤਾਂ ਮਾਸਟਰਾਂ ਨੂੰ ਕਿਹਾ ਵੀ ਮਾਸਟਰ ਜੀ ਯਾਦਗਾਰ ਇੱਕ ਕਾਇਮ ਰੱਖ ਦਿਓ, ਇੱਕ ਸਕੂਲ 'ਚ ਪਿੱਪਲ ਨਾਲ ਬੋਰਡ ਲਾ ਦਿਓ।
ਹੂੰ ਹਾਂ,
ਉਹ ਅਸੀਂ ਜਿਹੜਾ ਚੀਜ਼ ਦੇਖੀ ਵੀ ਜਦ ਤੱਕ ਬੈਠੇ ਦੇਖ ਤਾਂ ਲਈਏ, ਉਹ ਨਿਆਣੇ ਤੇ ਦੇਖਣ, ਬਜ਼ੁਰਗਾਂ ਵਾਲੀ ਯਾਦਗਾਰ ਨਿਆਣੇ ਤੇ ਦੇਖੂਗੇ।
ਡੇਕ ਥੱਲੇ ਬੈਠੇ ਅੱਜ ਫਿਰ, ਤੋਣ ਦੇ ਥੱਲੇ ਬੈਠੇ ਹੋਏ।
ਆਹ ਤੁਣ ਦਾ ਬੂਟਾ ਹੈ, ਤੁਣ ਦੇ ਥੱਲੇ ਬੈਠੇ ਆ।
ਸਾਨੂੰ ਤੁਹਾਨੂੰ ਦੇਖ ਕੇ ਯਾਦ ਆ ਗਿਆ। ਆਪਾਂ ਚਲੋ ਸਿਆਣੇ ਨੇ ਕਹਿੰਦੇ ਹੁੰਦੇ ਸਿਆਣੇ ਬੰਦੇ ਨਾਲ ਸਿਆਣੀ ਗੱਲ ਕਰਨੀ, ਆਪਾਂ ਕਿਹਾ ਜਾਣ ਲਈਏ ਤੁਹਾਡੇ ਤੋਂ।
ਹੁਣ ਸੁਣ ਲਓ ਗੱਲ, ਮੈਨੂੰ ਘਰ ਦੇ ਕਹਿੰਦੇ ਘਰੇ ਬੈਠੋ।
ਹੂੰ ਹੂੰ
ਜੇ ਅਸੀਂ ਜੇਲ੍ਹ 'ਚ ਵੀ ਗਏ ਤਾਂ ਵੀ ਅਸੀਂ ਦੂਜੇ ਹੋਰਨਾਂ ਸੂਬਿਆਂ ਵਾਲੇ ਜੇਲ੍ਹਾਂ ਵਾਲੇ ਆਏ ਵੇ, ਜਿਹੜੇ ਜੇਲ੍ਹਾਂ ਵਾਲੇ ਆਏ ਵੇ ਸੀ ਉਹਨਾਂ ਨੂੰ ਇਕੱਠੇ ਕਰ ਲੈਣਾ।
ਹੂੰ
ਅਸੀਂ ਤਾਂ ਪਬਲਿਕ ਮੈਨ ਹੈ ਬੰਦੇ, ਮੈਂ ਪਬਲਿਕ ਮੈਨ ਹੈ, ਮੈਂ ਲੋਕਾਂ ਦਾ ਭਲਾ ਕੀਤਾ। ਦੋ ਦੋ ਸੌ ਬੰਦਾ ਦਿਹਾੜੀ ਦਾ ਮੈਂ ਕੰਮ ਨੌਕਰੀ ਲਵਾਇਆ, ਓਵਰਸੀਜ਼ ਨੌਕਰੀ ਲਵਾਇਆ, ਐਸ ਡੀ ਨੌਕਰੀ ਲਵਾਈ।
ਹੂੰ
ਕਿਸੇ ਦਾ ਘਰ ਨਹੀਂ ਦੇਖਿਆ, ਦਰਵਾਜ਼ਾ ਨਹੀਂ ਦੇਖਿਆ, ਪਾਣੀ ਨਹੀਂ ਪੀਤਾ।
ਹੂੰ
ਇਸ ਸਰੀਰ ਨਾਲ ਅਜੇ ਵੀ ਆ ਮੈਂ ਮੰਜੇ ਤੇ ਬੈਠਾ, ਅਜੇ ਵੀ ਮੇਰਾ ਪਬਲਿਕ ਜੁੜੀ ਵੀ ਹੈ।
ਹੂੰ ਹੂੰ
ਹਰਜੋਤ ਬੈਂਸ ਨੂੰ ਪੁੱਛੋ ਵੀ ਪਿੰਡਾਂ ਵਾਲੇ ਕਿਆ ਕਹਿੰਦੇ ਜਦ ਤੂੰ ਪਿੰਡਾਂ 'ਚ ਗਿਆ ਤਾਂ।
ਪਸੰਦ ਕਰਦੇ ਤੁਸੀਂ ਉਹਨਾਂ ਨੂੰ ਫਿਰ?
ਪਰ ਹੁਣ ਕਿਆ ਦੱਸੀਏ ਤੁਹਾਨੂੰ, ਹੁਣ ਮੇਰੇ ਤੋਂ ਗਾਹਾਂ ਨਾ ਬੁਲਾਓ, ਗਾਹਾਂ ਨਹੀਂ ਮੈਂ ਬੋਲਣਾ।
ਹੂੰ ਹੂੰ
ਇਹ ਤਾਂ ਉਹਨੂੰ ਪਤਾ ਹਰਜੋਤ ਬੈਂਸ ਨੂੰ ਵੀ ਜਾਂ ਪਹਿਲਾ ਇਲੈਕਸ਼ਨ ਤੇ ਬਚਿੱਤਰ ਜਿਹੜਾ ਮੇਰੇ ਕੋਲ ਮੇਟ ਹੁੰਦਾ ਤੇ ਇੱਥੇ ਪੀਡਬਲਯੂਡੀ, ਅੱਜ ਹਵਾ 'ਚ ਕਿਤੇ ਕਿਤੇ ਪਹੁੰਚ ਗਏ, ਬੈਂਸ ਸਾਹਿਬ ਕਿਤੇ ਕਿਤੇ ਪਹੁੰਚ ਗਏ, ਤੇ ਅਸੀਂ ਉੱਥੇ ਹੀ ਹੈ।
ਹੂੰ
ਅਸੀਂ ਉਹੀ ਰਹਿਣਾ, ਉਹੀ ਰਹੇ ਹਾਂ, ਅਸੀਂ ਉਹੀ ਰਹਿਣਾ, ਅਸੀਂ ਪਬਲਿਕ ਮੈਨ ਹੀ ਰਹਿਣਾ।
ਸਾਰੀਆਂ ਸਰਕਾਰਾਂ ਤੁਸੀਂ ਹੰਢਾ ਲਈਆਂ?
ਹੰਢਾ ਲਈਆਂ।
ਕਿੰਨੀਆਂ ਸਰਕਾਰਾਂ ਹੰਢਾਈਆਂ ਤੁਸੀਂ ਹੁਣ ਤੱਕ? ਸਾਰੀਆਂ ਹੰਢਾ ਲਈਆਂ?
ਬਾਹਰ ਤੋਂ ਗਿਣ ਲਓ ਤੁਸੀਂ, ਗਿਣ ਲਓ ਤੁਸੀਂ ਤਾਂ ਹੁਣ ਪ੍ਰੈਸ ਰਿਪੋਰਟਰ, ਤੁਸੀਂ ਗਿਣ ਲਓ ਕਿਹੜੀ ਕਿਹੜੀ ਆ ਲਈਆਂ, ਸਾਰੀਆਂ ਆ ਲਈਆਂ। ਸੈਂਟਰ ਨਾਲ ਵੀ ਸਾਡਾ ਹੋ ਲਿਆ ਬਥੇਰਾ, ਬਥੇਰਾ ਕੁਝ ਹੋ ਲਿਆ।
ਹੂੰ
ਸਾਡੇ ਪੰਜਾਬ ਦੇ ਨਾਲ ਵੀ ਹੋ ਲਿਆ, ਕੈਰੋ ਨਾਲ ਸਾਡਾ ਹੋ ਲਿਆ, ਸਾਡਾ ਇੰਦਰਾ ਗਾਂਧੀ ਨਾਲ ਟੱਕਰ ਲੱਗ ਲਈ। ਅਸੀਂ ਰੇਲਾਂ ਰੋਕੀਆਂ, ਸੜਕਾਂ ਰੋਕੀਆਂ, ਤਹਿਸੀਲਾਂ ਰੋਕੀਆਂ, ਜ਼ਿਲ੍ਹੇ ਬੰਦ ਕਰਾਏ, ਪੰਜਾਬ ਬੰਦ ਕਰਾਇਆ, ਸਭ ਕੁਝ ਕਰਾ ਕੇ ਦੇਖ ਲਿਆ।
ਸਭ ਤੋਂ ਇਮਾਨਦਾਰ, ਸਭ ਤੋਂ ਵਧੀਆ ਸਰਕਾਰ ਕਿਹੜੀ ਲੱਗੀ? ਆਪਾਂ ਕਿਸੇ ਨੂੰ ਇੱਥੇ ਭੰਡਣਾ ਨਹੀਂ ਆ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਹਾਡੇ ਤਜਰਬੇ ਤੋਂ ਆਪਾਂ ਲੈਣਾ ਚਾਹੁੰਦੇ ਵੀ ਤੁਹਾਨੂੰ ਸਭ ਤੋਂ ਵਧੀਆ ਸਰਕਾਰ ਹੁਣ ਤੱਕ ਕਿਹੜੀ ਲੱਗੀ?
ਦੇਖੋ ਜੀ, ਗੱਲ ਇੱਕ ਸੁਣ ਲਓ ਮੇਰੀ,
ਹੂੰ
ਲੋਕਤੰਤਰੀ ਹੈ, ਬੋਲਣ ਦਾ ਅਧਿਕਾਰ ਹੈਗਾ ਹਰੇਕ ਨੂੰ,
ਹੂੰ ਆਜ਼ਾਦੀ ਚਾਹੀਦੀ ਆ।
ਅਧਿਕਾਰ ਹੈਗਾ
ਮੈਂ ਤਾਂ ਨਹੀਂ ਕੁਝ ਕਹਿਣਾ, ਤੁਸੀਂ ਦੱਸੋ।
ਬੋਲਣ ਦਾ ਅਧਿਕਾਰ ਤਾਂ ਹਰੇਕ ਨੂੰ, ਲੋਕਤੰਤਰੀ ਹੈ, ਵੋਟ ਵੋਟ ਰਾਜ ਹੈ।
ਹੂੰ ਚਾਹੀਦਾ ਤਾਂ ਹਰੇਕ ਨੂੰ ਆ, ਹਰੇਕ ਨੂੰ ਚਾਹੀਦਾ ਹੈ।
ਅਸੀਂ ਹਰੇਕਾਂ ਤੇ ਹਰੇਕ ਸਰਕਾਰ ਦੇ ਖਿਲਾਫ ਬੋਲ ਕੇ, ਮੁਜ਼ਾਹਰੇ ਕਰਕੇ, ਰਸਤੇ ਰੋਕ ਕੇ ਸਭ ਕੁਛ ਕੀਤਾ, ਪਰ ਸਾਨੂੰ ਚੱਕ ਕੇ ਇਹ ਨਹੀਂ ਕੀਤਾ ਵੀ ਤੁਹਾਡੇ ਪਰ ਪਰਚਾ ਦੇ ਦੇਣਾ, ਤੁਹਾਨੂੰ ਅਸਾਮ 'ਚ ਭੇਜ ਦੇਣਾ, ਤੁਹਾਨੂੰ ਡਿਬਰੂਗੜ੍ਹ ਭੇਜ ਦੇਣਾ, ਤੁਹਾਨੂੰ ਉੱਥੇ ਭੇਜ ਦੇਣਾ। ਸਾਡਾ ਇਹ ਕੰਮ ਨਹੀਂ ਬੀਤਿਆ, ਸਾਡਾ ਇਹ ਕੰਮ ਨਹੀਂ ਬੀਤਿਆ।
ਹੂੰ
ਅਸੀਂ ਕੈਰੋਂ ਦੇ ਖਿਲਾਫ ਵੀ ਬੋਲੇ, ਕੈਰੋਂ ਬੜਾ ਉਹ ਸਮਝਦੇ ਜੇ ਹੈ ਉਹ ਹੈ, ਤਾਂ ਸਭ ਨਾਲ ਤੋਂ ਇੰਦਰਾ ਗਾਂਧੀ ਦੇ ਲੋ ਕਿੰਨੀ ਆ ਰਹੀ ਹੈ। ਨਹਿਰੂ ਨਾਲ ਵੀ ਸਾਡਾ ਟੱਕਰ ਲੱਗ ਲਈ, ਪਰ ਸਾਡੇ ਨਾਲ ਇਹ ਇਹ ਭਾਣਾ ਨਹੀਂ ਬੀਤਿਆ ਵੀ ਇਹਨੂੰ ਕਾਲੇ ਪਾਣੀ ਭੇਜ ਦਿਓ।
ਤੁਹਾਨੂੰ ਮਤਲਬ ਅੰਮ੍ਰਿਤਪਾਲ ਸਿੰਘ ਖਾਲਸਾ ਵਾਲਾ ਦੁੱਖ ਹੈ ਦਿਲ ਦੇ ਵਿੱਚ ਵੀ ਉਹਨਾਂ ਨੂੰ ਡਿਬਰੂਗੜ੍ਹ ਕਿਉਂ ਭੇਜਿਆ ਗਿਆ?
ਬੇਦੋਸ਼ਾ ਕਿਹੜਾ ਇਹ ਲਿਖ ਕੇ ਤਾਂ ਦੇਣ ਲੋਕਾਂ ਦਾ ਬਾਹਰ ਲਾਣ ਨਾ, ਜਾਂ ਲੋਕੀ ਹੁਣ ਇਸ ਚੀਜ਼ ਨੂੰ ਭਾਵਨਾ ਨੂੰ ਲੈ ਕੇ ਰੌਲੀ ਪਾਉਂਦੇ ਐ ਵੀ ਅੰਮ੍ਰਿਤਪਾਲ ਤੇ ਦੋਸ਼ਾ ਭੇਜਿਆ, ਇਹ ਸਪਸ਼ਟ ਕਰਨ, ਕੰਧਾਂ ਪਰ ਲਾਣ ਬਾਹਰ ਵੀ ਆਹ ਦੋਸ਼ ਹੈ ਅੰਮ੍ਰਿਤਪਾਲ ਪਰ।
ਹੂੰ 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 ਇਹ ਦਿਲ 'ਚ ਦਰਦ ਹੈਗਾ ਤੁਹਾਡੇ?
ਦਰਦ ਤਾਂ ਹਰੇਕ ਦਾ ਹੈਗਾ, ਪਰ ਦਰਦ ਹੁਣ ਸੁਣਦਾ ਕੋਈ? ਦਰਦ ਤਾਂ ਲੋਕਾਂ ਨੂੰ ਹੁੰਦਾ ਜਾਂ ਹੁਣ ਦੇਖੋ ਨਾ,
ਜਦੋਂ ਤੁਸੀਂ ਸੰਘਰਸ਼ ਲੜਦੇ ਰਹੇ, ਤੁਹਾਡੇ ਕਿੰਨੇ ਕੁ ਬੰਦੇ ਚੱਕ ਚੱਕ ਕੇ ਸੁੱਟੇ ਸੀ ਇਸ ਤਰ੍ਹਾਂ ਪਹਿਲਾਂ ਪੁਰਾਣੇ ਸਮੇਂ 'ਚ?
ਹਾਂ ਸਾਨੂੰ ਦੇਖੋ ਜੀ, ਸਾਨੂੰ ਕਿਹਾ ਬੇਸ਼ੱਕ ਤਾਂ, ਪਰ ਸਾਨੂੰ ਸਿੱਟਿਆ ਨਹੀਂ ਹੈ।
ਡਰਾਇਆ ਏ।
ਡਰਾਇਆ ਜ਼ਰੂਰ ਹੈ, ਸਾਡੇ ਇਹ ਨਹੀਂ ਧੱਕਾ ਕੀਤਾ ਵੀ ਪਰਚਾ ਐਨ ਐਸ ਏ ਲਾ ਦਿਓ ਜਾਂ ਪਰਚਾ ਦੇ ਦਿਓ ਜਾਂ ਤਿੰਨ ਸੌ ਧਾਰਾ ਧਾਰਾ ਜਿਹੜੀ ਇਹਨਾਂ ਕੋਲ ਸਭ ਕੁਛ ਹੈਗਾ, ਕਿਤਾਬਾਂ ਪੜ੍ਹੀਆਂ ਮੈਂ ਇਹਨੇ ਮੋਟੇ ਸਿਰਾਂ ਵਾਲਿਆਂ ਨੇ, ਇਹਨਾਂ ਕੋਲ ਸਭ ਕੁਛ ਹੈਗਾ, ਪਰ ਸਾਡੇ ਪਰ ਆਹ ਨਹੀਂ ਭਾਣਾ ਵਰਤਿਆ ਜਿਹੜਾ ਹੁਣ ਵਰਤ ਰਿਹਾ।
ਹੂੰ ਹੂੰ ਹੂੰ
ਜਿਹੜਾ ਬੋਲ ਗਿਆ, ਜਿਹੜਾ ਕਿਸੇ ਨੂੰ ਭਲੇ ਦਾ ਕੰਮ ਕਰ ਗਿਆ, ਚਲੋ ਠੋਕੋ ਚੱਕ ਕੇ ਸਾਨੂੰ ਕਰੋ ਸਿੱਧਾ, ਆਹ ਕੰਮ ਨਹੀਂ ਹੋਇਆ।
ਹੂੰ ਤੁਸੀਂ ਮੰਨਦੇ ਆਜ਼ਾਦੀ ਨਹੀਂ ਰਹਿ ਗਈ ਬੋਲਣ ਦੀ?
ਇਹ ਕਿਹਨੂੰ ਨਹੀਂ ਪਤਾ ਹੁਣ, ਮੇਰੇ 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 ਕੋਲ ਤਾਂ ਪੁੱਛਦੇ, ਮੇਰੇ ਪਚਾਸੀ ਸਾਲ ਦੀ ਉਮਰ, ਮੇਰੇ ਤੇ ਪੁੱਛਦੇ।
ਹੂੰ
ਜਿਹੜੇ ਬੋਲਿਆ ਕਰਦੇ ਐ, ਜਿਹੜੇ ਬੋਲਦੇ ਜਿਹਨਾਂ ਬੀਤਿਆ ਕਰਦੀ ਐ, ਉਹ ਹੁਣ ਤਾਂ ਪੁੱਤ ਮੇਰਿਆ ਸਟੇਜਾਂ ਤੇ ਕਿਆ ਬੋਲਣਾ, ਤੂੰ ਫੋਨ ਤੇ ਗੱਲ ਕਰਕੇ ਦੱਸ ਕਿਸੇ ਨਾਲ ਵੀ ਆਹ ਗੱਲ ਆ, ਦੇਖ ਤੈਨੂੰ ਕਿਆ ਨਜ਼ਾਰਾ ਮਿਲਦਾ।
ਹੂੰ ਹੂੰ ਪੂਰਾ ਧਿਆਨ ਰੱਖਦੇ ਬਾਬਾ ਜੀ ਤੁਸੀਂ ਹੁਣ ਵੀ ਵੀ ਕਿਆ ਕੁਝ ਹੋ ਰਿਹਾ।
ਫੋਨ ਤੇ ਗੱਲ ਕਰਕੇ ਦੱਸੋ ਵੀ ਫੋਨ ਤੇ ਗੱਲ ਕਰੋ, ਫਲਾਨਾ ਲੀਡਰ ਐਂ ਕਰਦਾ ਉਹ ਕਰਦਾ, ਦੇਖੋ ਵੀ ਨਜ਼ਾਰਾ ਕਿਆ ਮਿਲਦਾ ਤੁਹਾਨੂੰ। ਅਸੀਂ ਤਾਂ ਸਾਹਮਣੇ ਸਟੇਜਾਂ ਤੇ ਬੋਲਦੇ ਤਾਂ ਸਾਨੂੰ ਸਾਨੂੰ ਫੇਰ ਕੁਛ ਨਹੀਂ ਕਿਹਾ ਸਰਕਾਰਾਂ ਨੇ,
ਹੂੰ
ਸਟੇਜਾਂ ਤੇ ਬੋਲਿਆ।
ਹੂੰ
ਅਸੀਂ ਇੰਦਰਾ ਗਾਂਧੀ ਨੂੰ ਧਮਕੀਆਂ ਵੀ ਦਿੱਤੀਆਂ, ਸਾਰਿਆਂ ਨੇ ਸਭ ਕੁਝ ਕੀਤਾ, ਪਰ ਸਾਡੇ ਬਾਈ ਇੰਦਰਾ ਗਾਂਧੀ ਨੇ ਕਿ ਵੀ ਚੱਕ ਕੇ ਫਲਾਣੇ ਫਲਾਣੇ ਬੰਦੇ ਜਿਹੜੇ ਬੋਲਿਆ ਕਰਦੇ ਅੰਦਰ
ਨਾਮ ਨਾਮ ਲੈ ਕੇ ਧਮਕੀ ਦਿੰਦੇ ਰਹੇ, ਨਾਮ ਲੈ ਕੇ ਬੋਲਦੇ ਸਟੇਜਾਂ ਤੇ।
ਹੈ ਜੀ, ਨਾਮ ਲੈ ਕੇ ਸਟੇਜਾਂ ਤੇ ਬੋਲਦੇ ਤੇ, ਪਰ ਇੰਦਰਾ ਗਾਂਧੀ ਨੇ ਇਹ ਨਹੀਂ ਕਿਹਾ ਵੀ ਚੱਕ ਕੇ ਜਿਹੜੇ ਬੰਦੇ ਬੁਲਾ ਦੇ, ਕਿ ਸੀਆਈਡੀ ਰਿਪੋਰਟ ਨੌ ਨਹੀਂ ਦੱਸਦੀ ਸੀਆਈਡੀ,
ਹੂੰ ਹੂੰ
ਆਈਬੀਆਈ ਨੌ ਨਹੀਂ ਦੱਸਦੇ ਤੇ, ਪਰ ਉਹਨਾਂ ਨੇ ਇਹ ਨਹੀਂ ਕੀਤਾ ਤਾਂ ਵੀ ਇਹਨਾਂ ਦਾ ਆ ਧੱਕਾ ਕਰ ਦੋ।
ਹੂੰ ਹੂੰ ਫਿਰ ਹੁਣ ਵੋਟਾਂ ਫੇਰ ਆ ਗਈਆਂ ਬਾਬਾ ਜੀ, ਵੋਟਾਂ ਆ ਗਈਆਂ ਹੁਣ ਪਿੰਡਾਂ 'ਚ, ਵੋਟਾਂ ਮੰਗਣ ਫੇਰ ਆਉਣਾ ਸਾਰਿਆਂ ਨੇ, ਹਰੇਕ ਪਾਰਟੀ ਨੇ ਆਉਣਾ।
ਹੈ ਜੀ। ਹੁਣ ਕਿਆ ਕਹਿਣਾ ਅਸੀਂ? ਸਮਾਂ ਦੱਸੂ,
ਸਮਾਂ ਦੱਸੋ।
ਸਮਾਂ ਦੱਸੂ, ਲੋਕਾਂ ਦੀ ਭਾਵਨਾ ਦੱਸੂ,
ਹੂੰ
ਸਰਕਾਰਾਂ ਦੀ ਪ੍ਰੋਗਰੈਸ ਦੱਸੂ,
ਕੀ ਕੀਤਾ ਇਹਨਾਂ ਨੇ
ਸਰਕਾਰ ਦੀ ਪ੍ਰੋਗਰੈਸ ਦੱਸੂ, ਲੋਕਾਂ ਦੀ ਭਾਵਨਾ ਦੱਸੂ, ਲੋਕਾਂ ਦੇ ਦਿਲ ਹਿਰਦੇ ਦੱਸੂ ਵੀ ਕਿਆ ਹੋਣਾ ਹੁਣ।
ਬਾਬਾ ਜੀ? ਪਚਾਸੀ ਸਾਲ ਦੀ ਉਮਰ ਹੋ ਗਈ ਤੁਹਾਡੀ, ਪਚਾਸੀ ਸਾਲ ਦੇ ਵਿੱਚ ਤੁਸੀਂ ਹੁਣ ਵੀ ਸਰਕਾਰ ਦੀ ਚਾਹੇ ਸਿੱਖ ਧਰਮ ਦੀ ਜਿਹਦੀ ਵੀ ਗੱਲ ਕਰ ਲਈਏ, ਹਰ ਇੱਕ ਚੀਜ਼ ਤੇ ਤੁਹਾਡੀ ਪੂਰੀ ਨਿਗਾਹ ਹੈ ਵੀ ਕਹਿੰਦੇ ਫੋਨ ਤੇ ਵੀ ਗੱਲ ਨਹੀਂ ਕਰ ਸਕਦੇ ਆਪਾਂ।
ਹਾਂਜੀ,
ਬੜਾ ਗਿਆਨ ਰੱਖਦੇ ਹੋ ਤੁਸੀਂ ਹੁਣ ਵੀ, ਬੱਚਿਆਂ ਨੂੰ ਵੀ ਦੱਸਦੇ ਹੁੰਦੇ ਇਹ ਚੀਜ਼ਾਂ ਸਾਰੀਆਂ।
ਗੱਲ ਸੁਣ ਪੁੱਤ,
ਹੂੰ
ਸਾਨੂੰ ਮੁਸਕਾਂ ਆਉਂਦੀਆਂ, ਮੁਸਕਾਂ ਪੁਰਾਣੇ ਲੀਡਰਾਂ ਮੁਸਕਾਂ
ਹੂੰ
ਸਾਨੂੰ ਦੱਸਣ ਨਹੀਂ ਕੋ ਆਉਂਦਾ, ਸਾਨੂੰ ਮੁਸਕਾਂ ਆਉਂਦੀਆਂ ਵੀ ਫਲਾਨਾ ਤੋਂ ਆ ਹੋ ਰਿਹਾ, ਆ ਹੋ ਰਿਹਾ।
ਤਜਰਬਾ ਹੀ ਇੰਨਾ ਹੋ ਗਿਆ।
ਸਾਡਾ ਅਸੀਂ ਧੌਲੇ ਚਿੱਟੇ ਧੁੱਪਾਂ ਬਹਿ ਕੇ ਨਹੀਂ ਆਏ, ਇਹ ਗੱਲਾਂ ਸਾਨੂੰ ਏਦਾਂ ਨਹੀਂ ਆਈਆਂ, ਅਸੀਂ ਗੱਲਾਂ ਸਿੱਖੀਆਂ।
ਹੂੰ ਹੂੰ
ਪੈਂਹਠ ਸਾਲ ਦੀ ਸਿਆਸਤ ਵਿੱਚ ਸਿੱਖਿਆ ਕੁਝ, ਪੈਂਹਠ ਸਾਲ ਦੀ ਸਿਆਸਤ ਵਿੱਚ ਸਿੱਖਿਆ ਕੁਝ।
ਸਿਆਸਤ ਪੈਂਹਠ ਸਾਲ ਦੀ ਹੋ ਗਈ ਤੁਹਾਡੀ।
ਹਾਂਜੀ ਹਾਂਜੀ, ਉੱਨੀ ਸੌ ਸੱਠ ਤੋਂ ਲੱਗਾ ਅਸੀਂ ਬਾਹਠ ਦੇ ਵਿੱਚ ਤਾਂ ਮੋਰਚੇ 'ਤੇ ਚਲੇ ਗਏ।
ਹੂੰ ਹੂੰ
ਜਿਹੜਾ ਸੱਠ ਦੇ ਵਿੱਚ ਸ਼ੁਰੂ ਕਰਤਾ ਸੀ ਕੰਮ, ਜਿਹੜਾ ਸੰਘਰਸ਼ ਜਾਣਾ ਆ ਲੋਕ ਲੋਕ ਪ੍ਰਿਆ ਦੇ ਲੋਕਾਂ ਦੇ ਕੰਮ ਕਰਾਣੇ, ਤਾਂ ਸੰਘਰਸ਼ ਵਾਲੇ ਹੁੰਦੇ ਕੰਮ ਕਿੱਦਾਂ ਹੁੰਦੇ ਲੋਕਾਂ ਦੇ ਕੰਮ?
ਫਿਰ ਜਿਹੜੇ ਤੁਹਾਡੇ ਪਿੰਡ ਦੇ ਮੁੰਡੇ ਆ ਹੁਣ ਨੌਜਵਾਨ ਆ, ਇਹਨਾਂ ਨੂੰ ਸੁਚੇਤ ਕਰਿਆ ਕਰੋ ਅਜਿਹੀਆਂ ਚੀਜ਼ਾਂ ਤੋਂ, ਫਿਰ ਦੱਸਿਆ ਕਰੋ ਇਹਨਾਂ ਨੂੰ।
ਹਾਂਜੀ, ਮੈਨੂੰ ਕਿਆ ਗੱਲ ਪੜਾਣੀ, ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਾ ਦੀ ਇਹਨੇ ਸਰਕਾਰਾਂ ਦੇ, ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਾ ਦੀ ਇਹਨੇ ਸਰਕਾਰਾਂ ਦੇ।
ਡਰ ਲੱਗਦਾ। ਹੂੰ
ਇੱਥੇ ਚਾਹੁੰਦੇ ਨੌਕਰੀ ਮਿਲੇ, ਅਸੀਂ ਭਾਲਦੇ ਨੌਕਰੀਆਂ, ਇਹ ਕਹਿੰਦੇ ਸਾਡੇ ਕੋਲ ਹੈ ਨਹੀਂ
ਹੂੰ
ਨਾ। ਅਸੀਂ ਤੁਹਾਨੂੰ ਗਾਹਾਂ ਕਾਹਨੂੰ ਬੁਲਾ ਦੇ, ਐਸੇ ਬੂਟੇ ਤੇ ਬੈਠੇ ਦੀ ਗੱਲ ਹੈ।
ਹੂੰ
ਮੈਂ ਸਾਹਿਬ ਨਾਲ ਮੈਂ ਗੱਲ ਕੀਤੀ, ਉਹ ਕਹਿੰਦਾ ਬਾਬਾ ਮੇਰੇ ਨਾਲ ਨਹੀਂ ਗੱਲ ਕਰਨੀ ਇਹ। ਮੈਂ ਕਿਹਾ ਤੁਸੀਂ ਮੇਰੇ ਕੋਲ ਚਾਰ ਪੰਜ ਦਿਨ, ਚਾਰ ਪੰਜ ਵਜੇ, ਛੇ ਸੱਤ ਵਜੇ ਪਹਿਲਾਂ ਆ ਲਏ ਇਲੈਕਸ਼ਨਾਂ ਤੋਂ,
ਹੂੰ
ਹੁਣ ਮੇਰੀ ਸੁਣਦੇ ਨਹੀਂ ਹੈ।
ਹੂੰ
ਕਹਿੰਦੇ ਆਹ ਗੱਲ ਨਹੀਂ ਮੇਰੇ ਨਾਲ ਕਰਨੀ ਨੌਕਰੀਆਂ ਬਾਰੇ।
ਫਿਰ ਹੋਰ ਕਿੰਨਾ ਕਰਨੀ ਜੀ ਉਹ?
ਮੈਂ ਹੁਣ ਅਸੀਂ ਚੁੱਪ ਕਰ ਗਏ, ਹੁਣ ਆਰਾਮ ਨਾਲ ਬੈਠੇ ਕਰੀ।
ਜਿੱਦਾਂ ਬਾਬਾ ਜੀ ਤੁਸੀਂ ਬੇਬਾਕ ਬੋਲ ਰਹੇ, ਮੈਂ ਤੁਹਾਡੇ ਤੋਂ ਵੈਸੇ ਪੁੱਛਣਾ ਚਾਹੁੰਦਾ, ਜੇ ਤੁਹਾਡੇ ਦਾ ਕੋਈ ਨੌਜਵਾਨ ਅਜਿਹੀਆਂ ਗੱਲਾਂ ਕਰੇ ਫਿਰ ਤੁਹਾਨੂੰ ਕੀ ਲੱਗਦਾ ਜੀ ਵੀ ਸਰਕਾਰਾਂ ਨੂੰ ਟਾਰਗੇਟ ਕਰਨਗੀਆਂ? ਮੈਂ ਵੈਸੇ ਪੁੱਛ ਰਿਹਾ, ਡਰ ਲੱਗਦਾ ਉਹ ਚੀਜ਼ ਦਾ?
ਕਿੱਦਾਂ ਕਿੱਦਾਂ ਕਿ ਪਹਿਲਾਂ ਨਹੀਂ ਹੋਇਆ ਕੀਤਾ, ਕੈਰੋ ਨੇ ਕੀਤਾ ਹੈਗਾ ਉਹ।
ਹੂੰ
ਕੈਰੋ ਨੇ ਕੀਤਾ, ਮੁਲਾਜ਼ਮਾਂ ਨੇ ਸੰਘਰਸ਼ ਕੀਤਾ ਤਾਂ ਉਹਨੇ ਸਿੱਟੇ ਜੰਗਲਾਂ ਦੇ ਨੇੜੇ, ਪਟਵਾਰੀ ਸਿੱਟੇ, ਹੋਰ ਮਹਿਕਮੇ ਵਾਲੇ ਸਿੱਟੇ, ਪਰ ਐ ਨਹੀਂ ਕੀਤਾ ਵੀ ਦੇਸ਼ ਨਿਕਾਲਾ ਕਰ ਦੋ ਉਹਨਾਂ ਨੂੰ।
ਹੂੰ ਹੂੰ ਹੁਣ ਡਰ ਲੱਗਦਾ ਬਾਬਾ ਜੀ?
ਹੁਣ ਤਾਂ ਡਰ ਲੱਗਦਾ ਵੀ ਪਤਾ ਤੁਹਾਨੂੰ ਸਭ ਕੁਝ ਹੈ,
ਹੂੰ
ਪਤਾ ਤੁਹਾਨੂੰ ਸਭ ਕੁਝ ਹੈ ਵੀ ਲੋਕਾਂ ਨੇ ਬੀਤੀ। ਤੁਹਾਨੂੰ ਤੁਸੀਂ ਪ੍ਰੈਸ ਰਿਪੋਰਟਰ ਹੈ, ਤੁਹਾਨੂੰ ਪਤਾ ਕਿੱਥੇ ਕਿੱਥੇ ਕਿਆ ਬੀਤਿਆ ਕਰਦੀ, ਤੁਹਾਨੂੰ ਪੂਰੇ ਪੰਜਾਬ ਦਾ ਕਿ ਇੰਡੀਆ ਦਾ ਪਤਾ ਤੁਹਾਨੂੰ।
ਹੂੰ ਹੂੰ
ਹੋ ਨਹੀਂ ਰਿਹਾ, ਤੁਸੀਂ ਤੁਸੀਂ ਨਹੀਂ ਤੁਸੀਂ ਕੀ ਨਹੀਂ ਬੋਲਦੇ? ਹੋ ਨਹੀਂ ਰਿਹਾ,
ਹੂੰ
ਹੋ ਰਿਹਾ ਕਿ ਨਹੀਂ ਹੋ ਰਿਹਾ?
ਹੂੰ ਬਾਬਾ ਜੀ ਪਹਿਲਾਂ ਸੰਘਰਸ਼ ਕਰਦੇ ਰਹੇ ਹੋ, ਫਿਰ ਹੁਣ ਡਰ ਕਿਉਂ ਲੱਗਦਾ?
ਹਾਂਜੀ,
ਪਹਿਲਾਂ ਤਾਂ, ਹੁਣ ਤਾਂ ਇੰਟਰਨੈਟ ਦਾ ਜ਼ਮਾਨਾ ਹੈ, ਹਰ ਇੱਕ ਵੀਡੀਓ ਪੈ ਜਾਂਦੀ, ਮੈਸੇਜ ਜਿਹਨੂੰ ਮਰਜ਼ੀ ਲਾ ਦਿਓ। ਉਦੋਂ ਤਾਂ ਇੰਨੇ ਸਾਧਨ ਵੀ ਸਾਡੇ ਕੋਲੇ ਹੈ ਨਹੀਂ ਸੀ, ਉਦੋਂ ਨਹੀਂ ਡਰਦੇ ਸੀ। ਹੁਣ ਕਿਉਂ ਡਰਦੇ ਜੀ ਫਿਰ? ਨੌਜਵਾਨ ਵੀ ਕਿਉਂ ਡਰਦੇ, ਤੁਸੀਂ ਵੀ ਕਿਉਂ ਡਰਦੇ, ਪੱਤਰਕਾਰ ਵੀ ਕਿਉਂ ਡਰਦੇ?
ਉਹ ਹੁਣ ਸਰਕਾਰ ਕੱਚੇ ਪਹਿਲੇ ਦੇਖਦੀ ਨਹੀਂ ਹੈ।
ਨਾ ਬੁੱਢਾ ਨਾ ਸਿਆਣਾ ਨਾ ਨੌਜਵਾਨ।
ਹੂੰ।
ਤੁਸੀਂ ਇੱਕ ਗੱਲ ਦੱਸੋ ਵੀ ਜਿਹੜੇ ਮੁਲਾਜ਼ਮ ਵੀ ਹੈਗੇ ਨਾ, ਉਹੀ ਤਾਂ ਇਹ ਕਰਦੇ ਆ ਸੰਘਰਸ਼ ਵੀ ਸਾਨੂੰ ਕੋਈ ਵਧਾਓ, ਕੋਈ ਕਰ, ਕੋਈ ਤੂੰ ਸਾਡਾ ਤੈਨੂੰ ਬਹੁਤ ਮਤ ਦੇਗਾ, ਜਿਤਾਇਆ ਭਗਵੰਤ ਮਾਨ ਨੂੰ ਇੰਨਾ ਪਚਾਸੀ ਉੱਨੀ ਸੌ ਪਚਾਸੀ ਚ ਇੱਧਰ ਧਿਆਨ ਦੇ, ਪਚਾਸੀ ਸੀਟਾਂ ਸਾਨੂੰ ਕਾਮਰੇਡਾਂ ਨੂੰ ਰਲਾ ਕੇ ਆਈਆਂ ਤੇ ਇਹਨੂੰ ਬਾਨਵੇਂ ਆਈਆਂ।
ਹੂੰ। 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 ਹੂੰ।
ਅਸੀਂ ਦੋ ਪਾਰਟੀਆਂ ਲੜ ਕੇ ਇਹਨੂੰ ਇਕੱਲੇ ਨੂੰ ਬਾਨਵੇਂ ਆਈਆਂ।
ਹੂੰ।
ਲੋਕਾਂ ਨੇ ਕਿਹਾ ਵੀ ਦੇਖੇ ਦਿੱਲੀ ਵਾਲਾ ਰਾਜ ਲੈ ਦੂੰਗਾ,
ਹੂੰ।
ਵੀ ਦਿੱਲੀ ਵਾਲਾ ਰਾਜ ਆ ਜਾਊ।
ਹੂੰ।
ਵੀ ਇੱਕ ਇਹ ਇਹ ਆਵੇ ਕਿ ਬਦਲ ਦੇਖੋ, ਬਦਲ ਦੇਖੋ, ਬਦਲ ਦੇਖੋ। ਤੁਸੀਂ ਪਰਚੀਆਂ ਰੱਖੋ ਮੁੰਡਿਆਂ ਨੌਜਵਾਨਾਂ ਤੋਂ, ਕਾਰਡ ਰੱਖੋ, ਤੁਹਾਨੂੰ ਇਹਨਾਂ ਕਾਰਡਾਂ ਪਰੇ ਨੌਕਰੀਆਂ ਦੇ ਦੇਣੀਆਂ।
ਮੁੱਕ ਦੀ ਗੱਲ ਕਿਆ ਹੈ ਫਿਰ?
ਹਾਂ ਜੀ, ਦੱਸੋ।
ਚਾਹੇ ਆਪਾਂ ਸੈਂਟਰ ਦੀ ਗੱਲ ਕਰ ਲਈਏ, ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਉਧਰ ਕਿਸਾਨ ਧਰਨਾ ਲਾ ਕੇ ਬੈਠੇ, ਇੱਧਰ ਤੁਸੀਂ ਕਹਿੰਦੇ ਵੀ ਇੱਥੇ ਵੀ ਕੋਈ ਸੁਣਾਈ ਨਹੀਂ ਹੈਗੀ, ਫਿਰ ਹੱਲ ਕੀ ਨਿਕਲੂਗਾ ਜੀ ਇੱਦਾਂ?
ਹਾਂ ਜੀ, ਹਾਂ ਜੀ। ਘਚੋਲਾ ਪਿਆ ਵਾ ਘਚੋਲਾ, ਹੱਲ ਕੋਈ ਨਹੀਂ ਮਿਲਣਾ, ਨਾ ਦੇਣਾ ਕਿਸੇ ਨੇ ਹੱਲ।
ਹੂੰ।
ਹੁਣ ਉਹ ਸਮਾਂ ਬੀਤ ਗਿਆ ਜੀ, ਹੱਲ ਹੋਣੇ ਵਾਲਾ ਸਮਾਂ ਬੀਤ ਗਿਆ।
ਹੂੰ।
ਕਿਸਾਨ ਵੀ ਥੋੜ੍ਹਾ ਕਿ ਮੂਰਖਮਤੀ ਨਹੀਂ ਕੀਤੀ ਤੇ ਕਿਸਾਨਾਂ ਨੇ ਜਿਹੜਾ ਟਾਈਮ ਤੇ ਟਾਈਮ ਜਾ ਕੇ ਮੋਰਚਾ ਸ਼ੁਰੂ ਕਰ ਦਿੱਤਾ।
ਹੂੰ।
ਹੁਣ ਪਹਿਲਾਂ ਲਾਇਆ, ਫੇਰ ਜੇ ਜਦੇ ਮਜ਼ਬੂਤੀ ਨਾਲ ਬਹਿ ਜਾਂਦੇ ਤਾਂ ਇਹ ਗੱਲ ਵੀ ਕਿਆ ਪੱਲਾ ਕੋਈ ਪਾਣ।
ਹੂੰ।
ਦੇਖੋ ਮੇਰੀ ਗੱਲ ਸੁਣ, ਘਰ ਦਾ ਬਜ਼ੁਰਗ ਹੈ, ਨਿਆਣੇ ਕਹਿਣ ਵੀ ਆਹ ਚੀਜ਼ ਲੈਣੀ ਹੈ, ਜੇ ਬਜ਼ੁਰਗ ਨਾ ਸਾਥ ਦੇਵੇ, ਨਿਆਣੇ ਕਿ ਕਿੱਥੇ ਕਿਹੜੇ ਕੋਈ ਜਾਣ ਮਾਰ ਬਾਗੀ ਹੋਣਗੇ ਨਿਆਣੇ।
ਹੂੰ। ਹੂੰ। ਹੂੰ।
ਜੇ ਇਹਨੂੰ ਜਾ ਕੇ ਮੀਟਿੰਗਾਂ ਕਰ ਲਈਆਂ, ਭਗਵੰਤ ਮਾਨ ਨੇ ਮੀਟਿੰਗਾਂ ਕਰ ਲਈਆਂ, ਭਗਵੰਤ ਮਾਨ ਨਾਲ ਸਾਰੇ ਗੱਲਬਾਤ ਵੀ ਕਰ ਲਈ।
ਹੂੰ।
ਪੰਜਾਬ ਦਾ ਮੁੱਖ ਮੰਤਰੀ ਬਾਪ ਹੈ ਪੰਜਾਬ ਦਾ,
ਹੂੰ।
ਪੰਜਾਬ ਦਾ ਕਰਤਾ ਧਰਤਾ ਹੈ ਭਗਵੰਤ ਮਾਨ।
ਹੂੰ।
ਪਤਾ ਨਹੀਂ ਉਹਨੂੰ ਹੈ ਵੀ ਇਹ ਮੇਰੇ ਜਿਹੜਾ ਵੋਟਰ ਹੈ, ਇਹ ਇਹ ਜ਼ਿਮੀਂਦਾਰ ਹੈ, ਮੇਰੇ ਪੰਜਾਬ ਦੇ ਵਸਨੀਕ ਹੈ, ਸੋਨੇ ਦੀ ਚਿੜੀਆ ਦੇ ਵਸਨੀਕ ਹੈ।
ਹੂੰ। ਹੂੰ।
ਮੈਂ ਇਹਨਾਂ ਦੀ ਆਵਾਜ਼ ਉਠਾਉਣਾ, ਮੇਰਾ ਮੇਰਾ ਜਾ ਕੇ ਮਜ਼ਬੂਤੀ ਹੋਰ ਹੋਣੀ ਮਜ਼ਬੂਤੀ ਜੇ ਮੈਂ ਇਹਦੀ ਇਹਨਾਂ ਦੀ ਹਾਦਾ ਨਾਰਾ ਮਾਰਾਂ, ਹਾਦਾ ਨਾਰਾ ਵੀ ਮੇਰੇ ਬੰਦਿਆਂ ਨਾਲ ਧੱਕਾ ਹੋ ਰਿਹਾ, ਮੇਰੇ ਬੰਦਿਆਂ ਨਾਲ ਧੱਕਾ ਹੋ ਰਿਹਾ।
ਹੂੰ।
ਉਹ modi ਆ, ਤੂੰ ਸਮਝ ਲੈ।
ਹੂੰ।
ਤੁਸੀਂ ਦੱਸੋ, ਤੁਸੀਂ ਪ੍ਰੈਸ ਰਿਪੋਰਟਰ ਹੈ, ਮੈਂ ਤਾਂ ਇੱਥੇ ਬੈਠਾ, ਮੇਰੀ ਉਮਰ ਬਹੁਤ ਹੋ ਗਈ, ਬਿਰਧ ਅਵਸਥਾ ਵਿੱਚ ਹੈ।
ਹੂੰ। ਹੂੰ। ਹੂੰ।
ਵੀ ਕੋਈ ਭਗਵੰਤ ਮਾਨ ਨੇ ਮੈਸੇਜ ਇਹ ਦਿੱਤਾ modi ਨੂੰ ਵੀ ਮੇਰੇ ਕਿਸਾਨਾਂ ਦੀ ਸੁਣ ਲੈ ਗੱਲ?
ਮੀਟਿੰਗਾਂ ਕਰਦਾ ਰਿਹਾ ਕਹਿੰਦਾ ਜਾ ਕੇ ਮੈਂ ਰਾਤ ਨੂੰ ਦੋ ਦੋ ਵਜੇ ਤੱਕ ਕਿਸਾਨਾਂ ਨਾਲ ਲੈ ਕੇ ਵੀ ਇਹਦਾ ਹੱਲ ਕਰ ਦਿਓ,
ਕਿਆ ਹੋਲੀ ਗੱਲ,
ਕਰਦੇ ਹੀ ਇੱਦਾਂ ਮੀਟਿੰਗਾਂ।
ਮਸਲਾ ਨਿਕਲਿਆ ਕੋਈ?
ਮਸਲਾ ਇਹ ਨਿਕਲਿਆ ਹੁੰਦਾ ਧਰਨਾ ਚੱਕਣਾ ਹੁੰਦਾ ਜੀ।
ਧਰਨਾ ਤਾਂ ਲੱਗਿਆ ਬਈ ਅਜੇ ਵੀ ਉੱਥੇ।
ਇੱਕ ਗੱਲ ਦੱਸੋ, ਮੈਂ ਇੱਥੇ ਸਭ ਤੋਂ ਪਹਿਲਾਂ ਉੱਨੀ ਸੌ ਛਪੰਜਾ ਚ ਪੜ੍ਹਨ ਮੈਂ ਲੱਗਿਆ, ਦਰਿਆ ਟੱਪ ਕੇ ਤਰਕਾ ਜਾਂਦਾ ਤਾ,
ਹੂੰ ਹੂੰ ਹੂੰ
ਦੋ ਦਰਿਆ ਟੱਪਣੇ ਅੰਗਹੀਣ ਬੰਦੇ ਨੇ, ਦੋ ਦਰਿਆ ਟੱਪ ਕੇ ਖਾਲਸਾ ਸਕੂਲ ਪੜ੍ਹਿਆ।
ਹੂੰ
ਅੱਜ ਦੱਸੋ ਪੁੱਤ ਮੇਰਾ, ਜਿਹੜੇ ਉੱਥੇ ਕਿਸਾਨ ਬੈਠੇ ਐ ਉਹ ਅਨਪੜ੍ਹ ਤਾਂ ਨੇ?
ਹੂੰ ਹੂੰ
ਉਹ ਸੂਝ ਬੂਝ ਨਾਲ ਨਹੀਂ ਹੈ ਉਹ,
ਪੜ੍ਹੇ ਲਿਖੇ ਆ ਜੀ।
ਉਹਨਾਂ ਨੂੰ ਪਤਾ ਨਹੀਂ ਹੈ ਵੀ ਕਿਆ ਹੋ ਰਿਹਾ,
ਹੂੰ
ਜਾਂ ਇਹਨਾਂ ਦੀ ਗੁਫ਼ਤਗੂ ਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ। ਹੁਣ ਪਤਾ ਲੱਗਦਾ ਹੈ, ਜਾਂ ਸਾਨੂੰ ਪਤਾ ਲੱਗਦਾ, ਸਾਨੂੰ ਹਵਾ ਆ ਜਾਂਦੀ ਇੱਥੇ, ਤਾਂ ਉਹਨਾਂ ਨੂੰ ਉਹ ਤਾਂ ਉਹ ਤਾਂ ਉਹ ਤਾਂ ਹੰਢਾ ਰਹੇ ਆ ਸਭ ਕੁਝ ਇਸ ਟਾਈਮ
ਹੂੰ modi ਨੂੰ ਕਿੱਦਾਂ ਦੇਖਦੇ ਤੁਸੀਂ?
ਹੈ।
modi ਸਰਕਾਰ, modi ਪ੍ਰਧਾਨ ਮੰਤਰੀ ਆਪਣਾ ਨਰਿੰਦਰ modi, ਉਹ ਕਿੱਦਾਂ ਫਿਰ ਆਪਣੇ ਦੇਸ਼ ਨੂੰ ਜਾਂ punjab ਨੂੰ ਹਿੱਸਾ ਨਹੀਂ ਸਮਝਦਾ ਆਪਣਾ?
ਹਾਂ, punjab ਨੂੰ ਜੇ ਦੁਬਾਰਾ ਹੁਣ ਜਿੱਤ ਗਏ ਉਹ ਦਦ ਬੰਨਣੀ
ਹੂੰ
ਉਹਨਾਂ ਕਰਨਾ, ਜੋ ਜਿਹੜਾ ਨਾ ਹੋਈਆਂ ਗੱਲਾਂ ਕਰਨੀਆਂ, ਦੇਖ ਲਿਓ ਤੁਹਾਡੇ ਸਾਹਮਣੇ ਹੋਣੀਆਂ, ਨਾ ਹੋਈਆਂ ਗੱਲਾਂ ਹੋਣੀਆਂ, ਤੁਹਾਡੇ ਝੱਲਣੀ ਹੋਣੀਆਂ। ਸਾਨੂੰ ਤਾਂ ਹੋਰ ਫਿਕਰ ਹੈ ਬਈ।
ਹੂੰ
ਮੈਂ ਤਾਂ ਇਹ ਕਹਿੰਦਾ ਅਸੀਂ ਤਾਂ ਸੱਤ ਯੁੱਗ ਸੱਤ ਯੁੱਗ ਦੇਖ ਲਿਆ, ਸੱਤ ਯੁੱਗ
ਹੂੰ
ਸੱਤ ਯੁੱਗ ਅਸੀਂ ਹੰਢਾ ਲਿਆ।
ਹੂੰ
ਪਰ ਅੱਜ ਦੇ ਮੈਨੂੰ ਤੇ ਚਿੰਤਾ ਹੈ ਵੀ ਜਿਹੜੇ ਸਰਕਾਰਾਂ ਦੀ ਨੀਤੀ ਹੈ, ਜੇ ਸਰਕਾਰਾਂ ਬਾਂਹ ਫੜਨ ਤਾਂ ਕਲਯੁੱਗ ਵੀ ਬੱਚੇ ਸੇਫ ਰਹਿ ਸਕਦੇ ਮਾੜੇ ਮੋਟੇ।
ਹੂੰ
ਜੇ ਸਰਕਾਰਾਂ ਦਾ ਮੂੰਹ ਬਦਲ ਜਾਣਾ, ਉਲਟਾ ਨੀਤੀ ਉਲਟੀ ਹੋ ਜਾਣੀ ਹੈ। ਅੱਜ ਦੇ ਨੌਜਵਾਨਾਂ ਨੂੰ ਮੈਂ ਨਾ ਕਲਯੁੱਗ ਨੇ ਜਮੀ ਖਰਾਬ ਕਰ ਦੇਣਾ ਕੰਮ।
ਤਾਂ ਪਿੰਡ ਦੇ ਵਿੱਚੋਂ ਲੰਘਦੇ ਸੀ ਬਜ਼ੁਰਗ, ਸਾਨੂੰ ਮਿਲ ਗਏ ਇੱਥੇ ਬਾਬਾ ਜੀ ਹੋਣੀ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ। ਤੇ ਦੇਖੋ ਅੰਗਹੀਣ ਹੈ ਕਹਿੰਦੇ, ਮੰਜੇ ਤੇ ਬੈਠੇ ਰਹਿੰਦੇ ਆ। ਛਿਆਹਠ ਤੋਂ ਸੰਘਰਸ਼ ਲੜਦੇ ਆ ਰਹੇ, ਉੱਨੀ ਸੌ ਬਾਹਠ ਤੋਂ, ਉੱਨੀ ਸੌ ਬਾਹਠ ਤੋਂ ਸੰਘਰਸ਼ ਲੜਦੇ ਆ ਰਹੇ, ਸਭ ਕੁਝ ਦੇਖਿਆ ਕਹਿੰਦੇ, ਪਰ ਸਾਡੇ ਤੇ ਨਾ ਤਾਂ ਕੋਈ ਐਨ ਐਸ ਏ ਲੱਗੀ ਤੇ ਨਾ ਹੀ ਸਾਨੂੰ ਦੇਸ਼ ਨਿਕਾਲਾ ਦਿੱਤਾ।
ਬਾਹਠ ਤੋਂ ਸੱਠ ਤੋਂ।
ਪਰ ਹਰ ਇੱਕ ਗੱਲ ਦੇ ਉੱਤੇ ਨਜ਼ਰ ਬਾਬਾ ਜੀ ਦੀ ਹੈਗੀ ਹੈ। ਤੇ ਕਹਿੰਦੇ ਜੇਕਰ ਖੁੱਲ੍ਹ ਕੇ ਪੱਤਰਕਾਰਾਂ ਨੂੰ ਵੀ ਕਹਿੰਦੇ ਜੇ ਤੁਸੀਂ ਵੀ ਖੁੱਲ੍ਹ ਕੇ ਬੋਲੋਗੇ ਤਾਂ ਅੰਜਾਮ ਤੁਹਾਨੂੰ ਵੀ ਭੁਗਤਣਾ ਪੈ ਸਕਦਾ ਹੈ। ਇਸ਼ਾਰਾ ਹਾਲਾਂਕਿ ਬਾਬਾ ਜੀ ਦਾ ਕੀ ਹੈ ਇਹ ਤੁਸੀਂ ਸਮਝ ਲਿਓ। ਤੇ ਨੌਜਵਾਨਾਂ ਨੂੰ ਉਹਨਾਂ ਨੇ ਇਹ ਕਿਹਾ ਕਿ ਆਪਾਂ ਨੌਜਵਾਨਾਂ ਨੂੰ ਕਿਸ ਤਰ੍ਹਾਂ ਕਹਿ ਦਈਏ ਕਿ ਤੁਸੀਂ ਬੋਲੋ, ਕਿਉਂਕਿ ਰਿਜ਼ਲਟ ਚਾਹੇ ਸੈਂਟਰ ਦੇ ਹੋਵੇ ਚਾਹੇ ਸੂਬੇ ਸਰਕਾਰਾਂ ਦੇ ਇੱਕੋ ਜਿਹੇ ਆ। ਤੇ ਹੁਣ ਦੇਖਣਾ ਬਣਦਾ ਹੈ ਕਿ ਇਹ ਬਾਬਾ ਜੀ ਦੀ ਗੱਲਬਾਤ ਤੋਂ ਤੁਹਾਨੂੰ ਸਿੱਖਿਆ ਕੀ ਮਿਲਦੀ ਹੈ, ਤੁਸੀਂ ਕੀ ਕੁਝ ਸਿੱਖਦੇ ਹੋ ਇਹਨਾਂ ਦੀਆਂ ਗੱਲਾਂ ਤੋਂ। ਤੇ ਜਿਹਦੇ ਚੱਲਦੇ ਫਿਰ ਇਸੇ ਤਰ੍ਹਾਂ ਦੀ ਕੋਈ ਵੀਡੀਓ ਲੈ ਕੇ ਤੁਹਾਡੇ ਨਾਲ ਆਪਾਂ ਫਿਰ ਮਿਲਾਂਗੇ। ਮੈਨੂੰ ਤੇ rakeshrana ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।